ਜੇਕਰ ਤੁਸੀਂ ਦਫ਼ਤਰ ਜਾਂ ਕਿਤੇ ਹੋਰ ਜਾਣ ਦੇ ਲਈ ਟੈਕਸੀ ਬੁੱਕ ਕਰਦੇ ਹੋ, ਆਟੋ ਬੁੱਕ ਕਰਦੇ ਹੋ ਜਾਂ ਫਿਰ ਰਾਈਡ ਯਾਨੀ ਕਿ ਬਾਈਕ ਬੁੱਕ ਕਰਦੇ ਹੋ, ਤਾਂ ਇਹ ਖਬਰ ਤੁਹਾਡੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਚੰਡੀਗੜ੍ਹ ਵਾਸੀਆਂ ਨੂੰ ਮਹਿੰਗਾਈ ਦਾ ਝਟਕਾ ਲੱਗਿਆ ਹੈ। ਚੰਡੀਗੜ੍ਹ ਦੇ ਵਿੱਚ ਸਫ਼ਰ ਕਰਨਾ ਹੁਣ ਮਹਿੰਗਾ ਹੋ ਗਿਆ ਹੈ। ਬੀਤੇ ਦਿਨ ਤੋਂ ਹੀ ਇਹ ਨਵੀਆਂ ਕੀਮਤਾਂ ਜਿਹੜੀਆਂ ਨੇ ਲਾਗੂ ਹੋ ਗਈਆਂ ਨੇ ਤੇ ਅੱਜ ਵੀ ਇਸ ਦਾ ਅਸਰ ਦੇਖਣ ਨੂੰ ਮਿਲੇਗਾ। ਤਾਂ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਜੋ ਚੰਡੀਗੜ੍ਹ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ Cab ਫੈਸਿਲਿਟੀ ਦੀ, Auto ਫੈਸਿਲਿਟੀ ਦੀ, ਤਾਂ ਉਸ ਦੇ ਵਿੱਚ ਸਫ਼ਰ ਕਰਨ ਵਾਲਿਆਂ ਲਈ ਵੱਡੀ ਖਬਰ ਹੈ, ਕਿਉਂਕਿ ਸਫ਼ਰ ਮਹਿੰਗਾ ਕਰ ਦਿੱਤਾ ਗਿਆ ਹੈ। 3 ਕਿਲੋਮੀਟਰ ਦੇ ਪੈਸੇ ਫਿਕਸ ਕਰ ਦਿੱਤੇ ਗਏ ਨੇ ਅਤੇ ਬਾਅਦ ਦੇ ਵਿੱਚ ਕਿਲੋਮੀਟਰ ਦੇ ਹਿਸਾਬ ਦੇ ਨਾਲ ਹੀ ਹੁਣ ਜੋ ਲੋਕ ਹੋਣਗੇ ਉਹਨਾਂ ਨੂੰ ਪੈਸੇ ਦੇਣੇ ਪੈਣਗੇ। ਤਾਂ ਹੁਣ ਵਾਧੂ ਖਰਚ ਜਿਹੜਾ ਹੈ ਲੋਕਾਂ ਤੇ ਜ਼ਰੂਰ ਪਵੇਗਾ। ਮਹਿੰਗਾਈ ਦਾ ਝਟਕਾ ਚੰਡੀਗੜ੍ਹ ਵਾਸੀਆਂ ਨੂੰ ਜ਼ਰੂਰ ਲੱਗੇਗਾ। ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਹੈ, ਜਿਸ ਦੇ ਵਿੱਚ ਆਦੇਸ਼ ਦਿੱਤਾ ਗਿਆ ਹੈ ਕਿ ਜੇਕਰ ਜੋ ਟੈਕਸੀ ਵਾਲੇ ਨੇ, ਜੇ Auto ਵਾਲੇ ਨੇ, ਉਹਨਾਂ ਦੇ ਹਿਸਾਬ ਦੇ ਨਾਲ ਹੁਣ ਪੈਸੇ ਜਿਹੜੇ ਨੇ ਵਾਧੂ ਕਰ ਦਿੱਤੇ ਗਏ ਨੇ, ਜੋ ਕਿਰਾਇਆ ਹੈ ਉਸ ਨੂੰ ਵਧਾ ਦਿੱਤਾ ਗਿਆ ਹੈ। ਕਿੰਨੇ ਕਿਲੋਮੀਟਰ ਦੇ ਹਿਸਾਬ ਨਾਲ ਕਿੰਨੇ ਪੈਸੇ ਵਧਾਏ ਗਏ ਨੇ, ਕਿਹੜੇ ਵਹੀਕਲ ਦੇ, ਉਹ ਵੀ ਤੁਹਾਨੂੰ ਦੱਸਾਂਗੇ। ਪਰ ਜੋ Auto ਦੇ ਵਿੱਚ ਸਫ਼ਰ ਕਰਦੇ ਨੇ, ਜੋ Cab ਦੇ ਵਿੱਚ ਸਫ਼ਰ ਕਰਦੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਇਹ ਵਾਧੂ ਪੈਸੇ ਦਾ ਬੋਝ ਜ਼ਰੂਰ ਪਵੇਗਾ। ਤਾਂ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਇਸ ਦੀ ਨੋਟੀਫਿਕੇਸ਼ਨ ਜਿਹੜੀ ਹੈ ਉਹ ਜਾਰੀ ਕੀਤੀ ਗਈ ਹੈ। ਇਸ ਦੇ ਨਾਲ ਹੀ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਹਦਾਇਤ ਵੀ ਦਿੱਤੀ ਗਈ ਹੈ ਕਿ ਜੇਕਰ ਕੋਈ Cab ਚਾਲਕ ਹੈ ਜਾਂ ਫਿਰ ਕੋਈ Auto ਵਾਲਾ ਤੁਹਾਡੇ ਕੋਲ ਵਾਧੂ ਪੈਸੇ ਮੰਗਦਾ ਹੈ ਤਾਂ ਤੁਸੀਂ ਉਸ ਦੀ ਸ਼ਿਕਾਇਤ ਕਰਨੀ ਹੈ, ਕਿਉਂਕਿ ਜੇਕਰ ਕੋਈ Auto ਚਾਲਕ ਹੈ ਜਾਂ ਫਿਰ ਕੋਈ ਟੈਕਸੀ ਵਾਲਾ ਵਾਧੂ ਪੈਸੇ ਮੰਗਦਾ ਹੈ ਤਾਂ ਉਸ ਦੇ ਖਿਲਾਫ ਸਖਤ ਕਾਰਵਾਈ ਵੀ ਕੀਤੀ ਜਾਵੇਗੀ। ਤਾਂ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ ਨੋਟੀਫਿਕੇਸ਼ਨ ਦੇ ਵਿੱਚ ਅਤੇ ਕਿੰਨੇ ਵਹੀਕਲ ਤੇ ਕਿਹੜੇ ਪੈਸੇ ਲਗਾਏ ਗਏ ਨੇ, ਉਹ ਵੀ ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਸਮਝਾਉਣ ਦੀ ਕੋਸ਼ਿਸ਼ ਕਰਾਂਗੇ, ਜਿਸ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਚੰਡੀਗੜ੍ਹ ਦੇ ਵਿੱਚ ਜੇਕਰ ਤੁਸੀਂ ਬਾਈਕ ਤੇ ਜਾ ਰਹੇ ਹੋ ਜਾਂ ਫਿਰ 5 ਸੀਟਰ ਗੱਡੀ ਦੇ ਵਿੱਚ ਜਾ ਰਹੇ ਹੋ, 7 ਸੀਟਰ ਗੱਡੀ ਦੇ ਵਿੱਚ ਜਾ ਰਹੇ ਹੋ ਜਾਂ ਫਿਰ Auto ਰਿਕਸ਼ਾ ਦੇ ਵਿੱਚ ਜਾ ਰਹੇ ਹੋ, ਤਾਂ ਪਹਿਲਾਂ 3 ਕਿਲੋਮੀਟਰ ਦੇ ਹਿਸਾਬ ਨਾਲ 5 ਸੀਟਰ ਜੋ ਟੈਕਸੀ ਹੈ ਉਸਦੇ 90 ਰੁਪਏ ਦੇਣੇ ਪੈਣਗੇ ਅਤੇ ਬਾਅਦ ਦੇ ਵਿੱਚ ਪ੍ਰਤੀ ਕਿਲੋਮੀਟਰ ਦੇ ਹਿਸਾਬ ਦੇ ਨਾਲ 25 ਰੁਪਏ ਵੱਧ ਜਿਹੜੇ ਨੇ ਉਹ ਦੇਣੇ ਪੈਣਗੇ। ਇਸ ਤੋਂ ਇਲਾਵਾ ਜੋ 7 ਸੀਟਰ ਗੱਡੀ ਹੁੰਦੀ ਹੈ ਉਸਦੇ ਪਹਿਲੇ 3 ਕਿਲੋਮੀਟਰ ਦਾ ਜੋ ਕਿਰਾਇਆ ਹੈ ਉਹ 100 ਰੁਪਏ ਕਰ ਦਿੱਤਾ ਗਿਆ ਹੈ ਅਤੇ ਬਾਅਦ ਦੇ ਵਿੱਚ ਪ੍ਰਤੀ ਕਿਲੋਮੀਟਰ ਦੇ ਹਿਸਾਬ ਦੇ ਨਾਲ 28 ਰੁਪਏ ਤੁਹਾਨੂੰ ਵੱਧ ਜਿਹੜੇ ਨੇ ਉਹ ਦੇਣੇ ਪੈਣਗੇ। ਪ੍ਰਤੀ ਕਿਲੋਮੀਟਰ ਦੇ ਹਿਸਾਬ ਦੇ ਨਾਲ ਗੱਲ ਕਰ ਰਹੇ ਹਾਂ। ਪਹਿਲੇ 3 ਕਿਲੋਮੀਟਰ ਦਾ ਪ੍ਰਸ਼ਾਸਨ ਦੇ ਵੱਲੋਂ ਰੇਟ ਫਿਕਸ ਕਰ ਦਿੱਤਾ ਗਿਆ ਹੈ ਕਿ ਇੰਨਾ ਕਿਰਾਇਆ, ਜੇ 7 ਸੀਟਰ ਗੱਡੀ ਹੈ ਤਾਂ ਉਸਦਾ 100 ਰੁਪਇਆ ਕਿਰਾਇਆ ਹੋਏਗਾ, ਜੇ 5 ਸੀਟਰ ਗੱਡੀ ਹੈ ਤਾਂ ਉਸਦਾ 90 ਰੁਪਏ ਕਿਰਾਇਆ ਹੋਏਗਾ। ਜੋ ਲੋਕ 3 ਕਿਲੋਮੀਟਰ ਦਾ ਸਫ਼ਰ ਤੈਅ ਕਰ ਰਹੇ ਨੇ ਉਹਨਾਂ ਨੂੰ ਇਹ ਫਿਕਸ ਅਮਾਉਂਟ ਦੱਸ ਦਿੱਤਾ ਗਿਆ। ਪਰ ਉਸ ਤੋਂ ਬਾਅਦ ਜੇਕਰ ਕਿਸੇ ਨੇ 3 ਕਿਲੋਮੀਟਰ ਤੋਂ ਵੱਧ ਜਾਣਾ ਹੈ, ਮੰਨ ਲਓ ਕਿ ਜੇਕਰ ਤੁਸੀਂ 5 ਕਿਲੋਮੀਟਰ ਜਾਣਾ ਹੈ ਤਾਂ ਤੁਹਾਨੂੰ 3 ਕਿਲੋਮੀਟਰ ਦੇ 90 ਰੁਪਏ ਅਤੇ ਬਾਅਦ ਦੇ ਵਿੱਚ ਪ੍ਰਤੀ ਕਿਲੋਮੀਟਰ ਦੇ ਹਿਸਾਬ ਨਾਲ ਜੋ 25 ਰੁਪਏ ਫਿਕਸ ਕੀਤੇ ਗਏ ਨੇ ਉਸ ਦੇ ਵਿੱਚ ਤੁਹਾਨੂੰ 2 ਕਿਲੋਮੀਟਰ ਦੇ ਵਾਧੂ ਪੈਸੇ ਪਾ ਕੇ ਉਹ Auto ਟੈਕਸੀ ਚਾਲਕ ਨੂੰ ਦੇਣੇ ਪੈਣਗੇ, ਉਹ ਟੈਕਸੀ ਚਾਲਕ ਨੂੰ ਦੇਣੇ ਪੈਣਗੇ। ਇਸ ਤਰੀਕੇ ਦੇ ਨਾਲ ਜੇਕਰ Auto ਰਿਕਸ਼ਾ ਦੀ ਗੱਲ ਕੀਤੀ ਜਾਵੇ ਤਾਂ ਪਹਿਲੇ 3 ਕਿਲੋਮੀਟਰ ਦਾ ਜੋ ਕਿਰਾਇਆ ਹੈ ਉਹ 50 ਰੁਪਏ ਫਿਕਸ ਕੀਤਾ ਗਿਆ।
ਅਤੇ ਬਾਅਦ ਦੇ ਵਿੱਚ ਪ੍ਰਤੀ ਕਿਲੋਮੀਟਰ ਦੇ ਹਿਸਾਬ ਦੇ ਨਾਲ 13 ਰੁਪਏ ਦਿੱਤੇ ਜਾਣਗੇ। ਜੋ ਬਾਈਕ ਟੈਕਸੀ ਆ, ਉਸ ਦਾ 3 ਕਿਲੋਮੀਟਰ ਦਾ ਕਿਰਾਇਆ 30 ਰੁਪਏ ਰੱਖਿਆ ਗਿਆ ਅਤੇ ਬਾਅਦ ਦੇ ਵਿੱਚ 9 ਰੁਪਏ ਜਿਹੜਾ ਹੈ ਪ੍ਰਤੀ ਕਿਲੋਮੀਟਰ ਦੇ ਹਿਸਾਬ ਦੇ ਨਾਲ ਪੈਸਾ ਦੇਣਾ ਪਏਗਾ। ਤਾਂ ਚੰਡੀਗੜ੍ਹ ਦੇ ਵਿੱਚ taxi, auto, e rickshaw, bike taxi ਦੇ ਵਿੱਚ ਹੁਣ ਸਫ਼ਰ ਕਰਨਾ ਮਹਿੰਗਾ ਹੋ ਗਿਆ ਹੈ। ਪ੍ਰਸ਼ਾਸਨ ਦੇ ਵੱਲੋਂ ਵੱਖ-ਵੱਖ ਕਿਰਾਇਆ ਜਿਹੜਾ ਹੈ ਉਹ ਤੈਅ ਕੀਤਾ ਗਿਆ ਹੈ, ਜਿਸ ਦੀ ਨੋਟੀਫਿਕੇਸ਼ਨ ਵੀ ਸਾਹਮਣੇ ਆਈ ਹੈ ਤੇ ਇਹ ਆਰਡਰ ਟਰਾਂਸਪੋਰਟ ਵਿਭਾਗ ਦੇ ਵੱਲੋਂ ਜਾਰੀ ਕੀਤਾ ਗਿਆ ਸੀ। ਬੀਤੇ ਦਿਨ ਇਸ ਨੂੰ ਜਾਰੀ ਕੀਤਾ ਗਿਆ ਸੀ ਤੇ ਕੱਲ ਤੋਂ ਹੀ ਇਹ ਜੋ ਨਵੇਂ ਆਦੇਸ਼ ਨੇ ਉਹ ਲਾਗੂ ਹੋ ਚੁੱਕੇ ਨੇ, ਜਿਸ ਦੇ ਵਿੱਚ 5 ਸੀਟਰ ਟੈਕਸੀ ਦੇ ਵਿੱਚ 3 ਕਿਲੋਮੀਟਰ ਦਾ ਕਿਰਾਇਆ 90 ਰੁਪਏ ਰੱਖਿਆ ਗਿਆ ਹੈ। ਇਸ ਤੋਂ ਬਾਅਦ 1 ਕਿਲੋਮੀਟਰ ਦੇ ਹਿਸਾਬ ਨਾਲ ਤੁਹਾਨੂੰ 25 ਰੁਪਏ ਦੇਣੇ ਪੈਣਗੇ। ਹਾਲਾਂਕਿ ਇਸ ਆਦੇਸ਼ ਤੋਂ ਬਾਅਦ ਲੋਕਾਂ ਨੂੰ ਮਹਿੰਗਾਈ ਦਾ ਝਟਕਾ ਜ਼ਰੂਰ ਲੱਗੇਗਾ, ਲੋਕਾਂ ਦੀ ਜੇਬ ਤੇ ਇਸ ਦਾ ਅਸਰ ਜ਼ਰੂਰ ਦੇਖਣ ਨੂੰ ਮਿਲੇਗਾ, ਕਿਉਂਕਿ ਪਹਿਲਾਂ ਜੇਕਰ ਗੱਲ ਕੀਤੀ ਜਾਵੇ 3 ਕਿਲੋਮੀਟਰ ਦਾ ਜੋ ਪੈਸੇ 5 ਸੀਟਰ ਗੱਡੀ ਹੁੰਦੀ ਸੀ ਉਸਦੇ 40 ਰੁਪਏ ਤੋਂ 42 ਰੁਪਏ ਲੱਗਦੇ ਸੀ ਜੋ ਟੈਕਸੀ ਚਾਲਕ ਹੁੰਦੇ ਨੇ ਉਹਨਾਂ ਦੇ ਮੁਤਾਬਕ, ਪਰ ਹੁਣ ਲੋਕਾਂ ਨੂੰ 3 ਕਿਲੋਮੀਟਰ ਦੇ 90 ਰੁਪਏ ਦੇਣੇ ਪੈਣਗੇ, ਯਾਨੀ ਲੋਕਾਂ ਨੂੰ 50 ਰੁਪਏ ਵੱਧ ਜਿਹੜੇ ਨੇ ਉਹ ਦੇਣੇ ਪੈਣਗੇ। ਤਾਂ ਇਸ ਤਰੀਕੇ ਦੇ ਨਾਲ ਹੁਣ ਚੰਡੀਗੜ੍ਹ ਦੇ ਵਿੱਚ ਜੋ ਲੋਕ ਸਫ਼ਰ ਕਰਦੇ ਨੇ, ਜੋ ਡੇਲੀ ਬੇਸਿਸ ਤੇ ਜਿਨ੍ਹਾਂ ਦਾ ਕੰਮ ਹੈ ਦਫ਼ਤਰ ਦੇ ਵਿੱਚ ਜਾਣਾ ਜਾਂ ਫਿਰ ਬਾਹਰ ਘੁੰਮਣਾ, ਤੇ ਉਹਨਾਂ ਦੇ ਲਈ ਜਿਨ੍ਹਾਂ ਕੋਲ ਆਪਣਾ ਵਹੀਕਲ ਨਹੀਂ ਹੈ ਉਹ ਇਸ ਤਰੀਕੇ ਦੇ ਨਾਲ ਰਾਈਡ ਬੁੱਕ ਕਰਕੇ ਜਾਂਦੇ ਨੇ, ਉਹਨਾਂ ਤੇ ਮਹਿੰਗਾਈ ਦਾ ਝਟਕਾ ਜ਼ਰੂਰ ਲੱਗੇਗਾ। ਤਾਂ ਜੋ ਆਟੋ ਡਰਾਈਵਰ ਨੇ ਉਹਨਾਂ ਨੂੰ 3 ਕਿਲੋਮੀਟਰ ਦੇ 22 ਰੁਪਏ ਜ਼ਿਆਦਾ ਦੇਣੇ ਪੈਣਗੇ। ਚੰਡੀਗੜ੍ਹ ਆਟੋ ਯੂਨੀਅਨ ਦੇ ਜੋ ਪ੍ਰਧਾਨ ਨੇ ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ 1 ਕਿਲੋਮੀਟਰ ਦੇ 14 ਰੁਪਏ ਲੈਂਦੇ ਸਨ, ਪਰ ਹਰ ਕਿਲੋਮੀਟਰ ਦੇ 7 ਰੁਪਏ ਲੈਂਦੇ ਸਨ, ਯਾਨੀ 3 ਕਿਲੋਮੀਟਰ ਦੇ 28 ਰੁਪਏ ਲੱਗਦੇ ਸੀ। ਇਸ ਆਦੇਸ਼ ਤੋਂ ਬਾਅਦ ਹੁਣ 3 ਕਿਲੋਮੀਟਰ ਦੇ ਨਾਲ 22 ਰੁਪਏ ਦਾ ਉਹਨਾਂ ਦਾ ਫਾਇਦਾ ਹੋਏਗਾ, ਕਿਉਂਕਿ 3 ਕਿਲੋਮੀਟਰ ਦਾ ਜੋ ਪ੍ਰਸ਼ਾਸਨ ਦੇ ਵੱਲੋਂ ਕਿਰਾਇਆ ਫਿਕਸ ਕੀਤਾ ਗਿਆ ਉਹ 50 ਰੁਪਏ ਕਰ ਦਿੱਤਾ ਗਿਆ। ਤਾਂ ਲੰਬੇ ਸਮੇਂ ਤੋਂ ਜੋ ਚੰਡੀਗੜ੍ਹ Cab ਚਾਲਕ ਐਸੋਸੀਏਸ਼ਨ ਨੇ ਉਹਨਾਂ ਦੇ ਵੱਲੋਂ ਵੀ ਭੁੱਖ ਹੜਤਾਲ ਤੇ ਬੈਠਿਆ ਗਿਆ ਸੀ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਨੂੰ ਕਿਰਾਏ ਦੇ ਵਿੱਚ ਇਹ ਪੈਸੇ ਬਚਦੇ ਨਹੀਂ ਆ। ਲਗਾਤਾਰ ਜੋ ਰੇਟ ਨੇ ਉਹਨਾਂ ਨੂੰ ਵਧਾਉਣ ਦੀ ਮੰਗ ਕਰ ਰਹੇ ਸਨ ਤੇ ਹੁਣ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ ਕਿਤੇ ਨਾ ਕਿਤੇ ਉਹ ਹਾਮੀ ਭਰ ਦਿੱਤੀ ਗਈ ਹੈ। ਆਮ ਲੋਕਾਂ ਨੂੰ ਮਹਿੰਗਾਈ ਦਾ ਝਟਕਾ ਜ਼ਰੂਰ ਲੱਗੇਗਾ, ਕਿਉਂਕਿ ਚੰਡੀਗੜ੍ਹ ਦੇ ਵਿੱਚ ਹੁਣ ਸਫ਼ਰ ਕਰਨਾ ਮਹਿੰਗਾ ਹੋ ਗਿਆ ਹੈ। ਟੈਕਸੀ ਦੇ ਵਿੱਚ, Auto ਦੇ ਵਿੱਚ ਤੁਸੀਂ ਕਿਤੇ ਵੀ ਸਫ਼ਰ ਕਰ ਰਹੇ ਹੋ ਤਾਂ ਤੁਹਾਨੂੰ ਹੁਣ ਵਾਧੂ ਪੈਸੇ ਜਿਹੜੇ ਨੇ ਉਹ ਖਰਚ ਕਰਨੇ ਪੈਣਗੇ।